ਇੱਕ ਵੱਡਾ ਨਾਮ ਹੈ ਉਹ ਕਬੱਡੀ ਦੀ ਦੁਨੀਆ ਦੇ ਵਿੱਚ। ਉਹ ਗੱਲ ਚੱਲਦੀ ਹੈ, ਪੈਂਦੀ ਹੈ ਰੇਡ ਤੇ ਬੋਲ ਵੱਡੇ ਭਾਈ ਦੇ।
ਪਾਉਣ ਲਈ ਕਹਿੰਦੇ ਖਿਡਾਰੀ ਖੇਡ ਮੈਦਾਨ ਦੇ ਵਿੱਚ ਵਾਧਾ ਯਾਰ ਹੈ, ਪਰ ਸਾਹਮਣੇ ਕਹਿੰਦੇ ਪੱਪੂ, ਇਹ ਪੁਰਾਣਾ ਪਾਪੀ ਹੈ। ਇਹ ਆ ਕਹਿੰਦੇ ਪੱਪੂ ਕਹਿੰਦੇ ਚੂੜ ਚੱਕਿਆ ਮੇਰੇ ਮਿੱਤਰੋ, ਕਰਾ ਗਿਆ ਬੱਲੇ ਬੱਲੇ। ਇੱਕ ਵਾਰੀ ਤਖਾਣਵਾਦ ਵਾਲੇ ਤਾੜੀਆਂ ਮਾਰ ਦੋ ਜ਼ੋਰ ਨਾਲ। ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਇਹ ਆ ਪੱਪੂ। ਅਗਲੀ
ਮੁੰਡੇ ਨੇ ਕਦੇ ਬੱਲੇ ਬੱਲੇ ਕਰਾਤੀ ਹੈ, ਮੁੰਡੇ ਨੇ ਕਦੇ ਧੰਨ ਧੰਨ ਕਰਾਤੀ ਹੈ।
ਇਹ ਆ ਦੀਪੀ ਜੀ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ। ਲਓ ਅਗਲੀ ਰੇਡ ਪਾਉਣ ਲਈ ਕਹਿੰਦੇ ਮਨੂ ਆ ਗਿਆ ਹੈ। ਲੈ ਵੀ ਹਰਿਆਣੇ ਵਾਲਿਆ ਜੱਫੇ ਲਾਉਣੇ ਪੈਣੇ ਆ। ਲੈ ਵੀ ਚੂੜ ਚੱਕੇ ਨੇ ਮਾਨ ਕਰਕੇ ਸੱਦਿਆ, ਹਰਿਆਣੇ ਵਾਲਾ ਜੱਫੇ ਲਾਉਣੇ ਪੈਣੇ ਆ, ਪਰ ਪੱਪੂ, ਇਹ ਆ ਪੱਪੂ ਮੇਰੇ ਮਿੱਤਰੋ, ਪਰ ਮਨੂ ਦੀ ਪੈਂਦੀ ਰੇ।
ਓ ਬੱਲੇ ਬੱਲੇ, ਚੂੜ ਚੱਕੀਆਂ ਦਾ ਜਦੋਂ ਪਿੱਛੇ ਪੈਂਦਾ ਨਾ, ਫਿਰ ਖਹਿੜਾ ਛਡਾਉਣਾ ਔਖਾ ਏ ਕਹਿੰਦੇ। ਇਹ ਪੱਪੂ ਹੈ ਚੂੜ ਦਾ, ਮੁੰਡੇ ਨੇ ਕਿਤੇ ਜ਼ੋਰ ਦਿੱਤਾ ਕਹਿੰਦੇ। ਟੀਮਾਂ ਟੌਪ ਦੀਆਂ ਵਧੀਆ, ਚਰਚੇ ਦੁਨੀਆ ਵਿੱਚ ਆਉਂਦੇ ਐ। ਲਵੇ ਚੂੜ ਚੱਕੀਆ, ਗੱਲ ਤੇਰੇ ਤੇ ਆ ਗਈ ਐ, ਉਹ ਗੱਲ ਤੇਰੇ ਤੇ ਆ ਗਈ ਐ। ਉਹਦੇ ਭਾਈ ਕਹਿੰਦੇ ਇਟਲੀ ਵਾਲੇ ਕਹਿੰਦੇ ਐ ਬਾਈ ਚੂੜ ਚੱਕੀਏ ਪੱਪੂ ਦੇ ਲਈ ਵੱਡੇ ਮਾਨ। ਉਹ ਚੂੜ ਚੱਕੀਆ ਪੱਪੂ ਕਹਿੰਦੇ, ਬੱਲੇ ਬੱਲੇ ਬੱਲੇ। ਉਹ ਚੂੜ ਚੱਕੀਆ ਬਾਈ ਜਿਹਨੇ ਜਿਹਨੂੰ ਜੱਫੇ ਦਾ ਸਵਾਦ ਆਇਆ ਲਲਕਾਰਾ।
ਬੱਲੇ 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 ਬੱਲੇ।
ਚੂੜ ਚੱਕੀਆ ਕੀ ਕਹਿੰਦਾ ਵੀ ਚਲਾਉਣੇ ਛੱਡੇ ਆ ਭੁੱਲੇ ਨਹੀਂ ਇਟਲੀ ਵਾਲਿਆ, ਚਲਾਉਣੇ ਛੱਡੇ ਆ ਭੁੱਲੇ ਨਹੀਂ।
ਉਹ ਭੁੱਲੇ ਨਹੀਂ, ਭੁੱਲੇ ਨਹੀਂ।
ਭੁੱਲੇ ਨਹੀਂ, ਪਰ ਭੁੱਲੇ ਨਹੀਂ, ਪਰ ਸਾਹਮਣੇ।
ਇੱਕ ਮਿੰਟ, ਇੱਕ ਮਿੰਟ ਬਾਈ, ਇੱਕ ਮਿੰਟ। ਸ਼ੰਮੀ ਇਟਲੀ ਵੱਲੋਂ ਇੱਕ ਹਜ਼ਾਰ ਚੂੜ ਚੱਕੀਆ ਪੱਪੀ ਲਈ, ਪੱਪੂ ਲਈ ਪੁੱਜ ਗਿਆ। ਇੱਕ ਤਾੜੀ ਪੱਪੂ ਲਈ ਮਾਰ ਦਈਏ ਮੇਰੇ ਵੀਰੋ ਜ਼ੋਰਦਾਰ।
ਉਹ ਵਾਕਈ ਵਾਕਈ ਤਾੜੀਆਂ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ।